ਸਰ, ਅੱਜ ਇੰਡੀਅਨ ਸੋਸ਼ਲ ਵੈਲਫੇਅਰ ਸੁਸਾਇਟੀ ਅਤੇ ਅ, ਟਰੈਫਿਕ ਪੁਲਿਸ ਦੇ ਸਹਿਯੋਗ ਨਾਲ ਜੋ ਰਿਫਲੈਕਟਰ ਲਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਜੀ, ਇਹ ਇੰਡੀਅਨ ਸੋਸ਼ਲ ਵੈਲਫੇਅਰ ਸੁਸਾਇਟੀ ਫਿਰੋਜ਼ਪੁਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਹੀ ਅਗਾਂਹਵਧੂ ਅਤੇ ਵਧੀਆ ਸੋਚ ਵਾਲਾ ਉਪਰਾਲਾ ਹੈ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਧੁੰਦ ਦੇ ਸੀਜ਼ਨ ਆ ਚੁੱਕਾ ਹੈ ਅਤੇ ਪਤਾ ਨਹੀਂ ਵੀ ਕਿੰਨਾ ਦਿਨ ਮੌਸਮ ਖਰਾਬ ਰਹਿਣਾ। ਇਸ ਕਰਕੇ ਕਿ ਜਿੰਨੀ ਵੀ ਜਾਗਰੂਕਤਾ ਇਸ ਸਮੇਂ ਦੇ ਵਿੱਚ ਕਰਾਈ ਜਾਵੇ ਰਿਫਲੈਕਟਰ ਲਾ ਕੇ ਜਾਂ ਹੋਰ ਸਾਵਧਾਨੀਆਂ ਰਾਹੀਂ, ਤੇ ਉਨੀ ਥੋੜ੍ਹੀ ਹੈ। ਇਸ ਕਰਕੇ ਬਹੁਤ ਚੰਗੇ ਇਨਸਾਨ, ਚੰਗੀਆਂ ਸੁਸਾਇਟੀਆਂ, ਸੰਸਥਾਵਾਂ ਜਿਹੜੀਆਂ ਬਣੀਆਂ ਨੇ, ਇਹ ਇੱਕ ਲੋਕਾਂ ਲਈ ਚਾਨਣ ਮੁਨਾਰੇ ਦੀ ਤਰ੍ਹਾਂ ਕੰਮ ਕਰਦੀਆਂ ਨੇ। ਅਤੇ ਮੇਰੀ ਇਹੋ ਹੀ ਬੇਨਤੀ ਹੈ, ਲੋਕ ਵੀ ਇਹਨਾਂ ਚੀਜ਼ਾਂ 'ਤੇ ਅਮਲ ਕਰਨ, ਧੁੰਦਾਂ ਦੇ ਵਿੱਚ ਸਫ਼ਰ ਜਿਹੜਾ ਬਚ ਕੇ ਕਰਨ, ਇਸ਼ਾਰਿਆਂ ਦੀ ਵਰਤੋਂ ਕਰਨ, ਡਿਸਟੈਂਸ ਬਣਾ ਕੇ ਰੱਖਣ, ਤਾਂ ਜੋ ਬਚਾਓ ਵਿੱਚ ਬਚਾਓ ਹੋ ਸਕਦਾ ਹੈ।
ਸਰ, ਅੱਜ ਕਿੰਨੇ ਕੁ ਵਹੀਕਲਾਂ ਦੇ ਰਿਫਲੈਕਟਰ ਲਗਾਏ?
ਲਗਭਗ ਇੱਥੇ ਕੋਈ ਤੀਹ ਚਾਲੀ ਵਹੀਕਲਾਂ ਦੇ ਰਿਫਲੈਕਟਰ ਲਾ ਚੁੱਕੇ ਹਾਂ। ਬਾਕੀ ਵੀ ਸੰਸਥਾ ਆਲਰੇਡੀ ਕੰਮ ਕਰਦੀ ਰਹੂਗੀ ਅਤੇ ਇਹ ਲਾਉਂਦੇ ਰਹਿਣਗੇ। ਅਸੀਂ ਵੀ ਇਹਨਾਂ ਦਾ ਜਿੱਥੇ ਬੁਲਾਉਣਗੇ ਆ ਕੇ ਸਹਿਯੋਗ ਦਿੰਦੇ ਰਵਾਂਗੇ।
ਤੇ ਸਰ, ਇਹ ਇਹ ਧੁੰਦਾਂ ਦੇ ਸੀਜ਼ਨ 'ਚ ਹੀ ਰਿਫਲੈਕਟਰ ਲਾਏ ਜਾਂਦੇ ਨੇ ਕਿ ਸਾਲ ਬਾਅਦ ਜਾਂ ਕਿਸ ਤਰ੍ਹਾਂ?
ਬਿਲਕੁਲ ਸਾਲ ਬਾਅਦ ਲਾਏ ਜਾਂਦੇ ਨੇ, ਪਰ ਧੁੰਦਾਂ ਦੇ ਵਿੱਚ ਇਹਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਕਿਉਂਕਿ ਰਿਫਲੈਕਟਰ ਦਾ ਮਕਸਦ ਹੀ ਇਹ ਆ ਵੀ ਧੁੰਦ ਦੇ ਵਿੱਚ ਜਿਹੜਾ ਹੈ ਇਹਦੀ ਪਹਿਚਾਣ ਬਹੁਤ ਛੇਤੀ ਹੋ ਜਾਂਦੀ, ਲਾਈਟਾਂ ਦੇ ਅੱਗੋਂ ਚਮਕਦਾ। ਇਹ ਰੇਡੀਅਲ ਜਿਹੜੇ ਹੈਗੇ ਨੇ ਸਾਰੇ, ਔਰ ਦੂਸਰੀਆਂ ਗੱਡੀਆਂ ਜਿਹੜੀਆਂ ਤੇਜ਼ ਰਫ਼ਤਾਰ ਵਾਲੀਆਂ, ਉਹਨਾਂ ਦੇ ਤਾਂ ਆਲਰੇਡੀ ਕੰਪਨੀਆਂ ਵੱਲੋਂ ਆਉਂਦੇ ਨੇ। ਕੁਛ ਵਹੀਕਲ ਹੈ ਜਿਵੇਂ ਟਰੈਕਟਰ ਟਰਾਲੀਆਂ ਕਮਰਸ਼ੀਅਲ ਹੈ ਜਾਂ ਭੱਠੇ ਵਾਲੀਆਂ ਵਹੀਕਲ ਨੇ, ਇਹਨਾਂ ਦੇ ਘਾਟ ਹੁੰਦੀ ਹੈ। ਜਿਨ੍ਹਾਂ ਦੇ ਘਾਟ ਹੋਵੇ, ਉਹਨਾਂ ਨੂੰ ਉਸੇ ਸਮੇਂ ਨਾਲ ਰੋਕ ਕੇ ਉਹਨਾਂ 'ਤੇ ਰਿਫਲੈਕਟਰ ਲਾਏ ਜਾਂਦੇ ਆ, ਤਾਂ ਜੋ ਧੁੰਦ ਦੇ ਵਿੱਚੋਂ ਬਚਾਅ ਹੋ ਸਕੇ।
ਜਿਹੜੇ ਸਰ ਇਹਨਾਂ ਦੇ ਅ, ਸੰਸਥਾ ਦੇ ਟੱਚ 'ਚ ਨਹੀਂ ਆਏ, ਰਿਫਲੈਕਟਰ ਨਹੀਂ ਲਾਏ ਗਏ, ਜਿਨ੍ਹਾਂ ਦੇ ਨਹੀਂ ਲੱਗੇ ਹੁੰਦੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ?
ਉਹਨਾਂ ਨੂੰ ਮੈਂ ਇਹ ਬੇਨਤੀ ਕਰਦਾ ਟਰੈਫਿਕ ਪੁਲਿਸ ਫਿਰੋਜ਼ਪੁਰ ਵੱਲੋਂ ਵੀ ਤੁਸੀਂ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਇਹ ਧੁੰਦਾਂ ਦੇ ਮੌਸਮ ਦੇ ਵਿੱਚ ਰਿਫਲੈਕਟਰ ਲਾਓ, ਤਾਂ ਜੋ ਆਮ ਜਨਜੀਵਨ ਆ ਜਿਹੜਾ ਉਹ ਬਹਾਲ ਰਹਿ ਸਕੇ ਅਤੇ ਔਰ ਲੋਕਾਂ ਦੀਆਂ ਬਲੈਸਿੰਗ ਤੁਹਾਨੂੰ ਮਿਲ ਸਕਣ।
ਸਰ, ਅੱਜ ਰਿਫਲੈਕਟਰ ਲਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਹਰ ਸਾਲ ਦੀ ਤਰ੍ਹਾਂ ਇੰਡੀਅਨ ਸੋਸ਼ਲ ਵੈਲਫੇਅਰ ਸੁਸਾਇਟੀ ਸਾਡੀ ਸੰਸਥਾ ਹੈ। ਅਸੀਂ ਖਾਸ ਕਰਕੇ ਧੁੰਦ ਦੇ ਦਿਨਾਂ 'ਚ ਜਿਵੇਂ ਟਰੈਕਟਰ ਟਰਾਲੀਆਂ ਹੋਏ ਜਾਂ ਹੋਰ ਕਮ ਕਮਰਸ਼ੀਅਲ ਵਹੀਕਲ ਹੋਏ ਛੋਟੇ, ਅਤੇ ਉਹਨਾਂ ਦੇ ਤਕਰੀਬਨ ਬੈਕ ਸਾਈਡ 'ਤੇ ਲਾਈਟ ਨਹੀਂ ਹੁੰਦੀ। ਉਹ ਜਿਸ ਵੇਲੇ ਧੁੰਦ ਦੇ ਟਾਈਮ ਜਾਂ ਰਾਤ ਨੂੰ ਦਿਨੇ ਸਵੇਰੇ ਕੱਢਦੇ ਨੇ, ਅਤੇ ਉਹ ਮਤਲਬ ਕਿ ਰੈਗੂਲਰ ਜਦੋਂ ਗੱਡੀ ਅੱਗੇ ਚੱਲਦੀ ਹੁੰਦੀ ਹੈ ਅਤੇ ਪਿੱਛੇ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕੋਈ ਗੱਡੀ ਵਹੀਕਲ ਜਾ ਰਿਹਾ ਜਾਂ ਨਹੀਂ ਜਾ ਰਿਹਾ। ਅਤੇ ਇਸੇ ਕਰਕੇ ਇਹ ਰਿਫਲੈਕਟਰ ਗਰੀਨ ਅਤੇ ਰੈੱਡ ਗ੍ਰੀਨ ਅਗਲੇ ਪਾਸੇ, ਰੈੱਡ ਬੈਕ ਸਾਈਡ ਤੇ ਲਾਈ ਦੇ। ਜਿਸ ਵੇਲੇ ਪਿਛਲੇ ਵਹੀਕਲ ਕੋਈ ਆ ਰਿਹਾ, ਉਹਦੀ ਜਦੋਂ ਲਾਈਟ ਪੈਂਦੀ, ਅਗਲੇ ਪਤਾ ਲੱਗ ਜਾਂਦਾ ਵੀ ਅੱਗੇ ਵਹੀਕਲ ਕੋਈ ਜਾ ਰਿਹਾ। ਇਹ ਰਿਫਲੈਕਟਰ ਦਾ ਅਤੇ ਇਹ ਸਾਡੀ ਸੰਸਥਾ ਹਰ ਸਾਲ ਤਕਰੀਬਨ ਇੱਕ ਹਜ਼ਾਰ ਰਿਫਲੈਕਟਰ ਅਸੀਂ ਲਾਣੇ ਹੀ ਲਾਣੇ ਨੇ। ਕੁਛ ਧੁੰਦ ਦੇ ਦਿਨਾਂ, ਕੁਛ ਅਸੀਂ ਗਰਮੀਆਂ ਦੇ ਦਿਨਾਂ, ਜਿਸ ਵੇਲੇ ਇਹਦਾ ਹਾੜੀ ਦਾ ਸੀਜ਼ਨ ਹੁੰਦਾ ਕਿ ਉਦੋਂ ਟਰਾਲੀਆਂ ਜਿਹੜੀਆਂ ਕੋਈ ਰਾਤ ਨੂੰ ਜਾਂਦੀਆਂ, ਕੋਈ ਆਉਂਦੀ ਹੈ, ਮੰਡੀ 'ਚ ਕੋਈ ਲਿਆਂਦਾ ਜਾਂਦਾ, ਉਹਦੇ ਵਾਸਤੇ ਵੀ ਅੰਧੇਰੇ ਦਾ ਫਾਇਦਾ, ਮਤਲਬ ਕਿ ਨੁਕਸਾਨ ਕਿਸੇ ਵੇਲੇ ਹੋ ਜਾਂਦਾ ਵੀ ਗੱਡੀ ਅੱਗੇ ਟਰਾਲੀ ਜਾ ਰਹੀ ਹੈ ਅਤੇ ਪਤਾ ਨਹੀਂ ਲੱਗਦਾ, ਜਾਂ ਰਾਹ 'ਚ ਕਿਤੇ ਟਰਾਲੀ ਖਰਾਬ ਹੋ ਗਈ, ਖੜ੍ਹੀ ਹੈ, ਉਹਦੇ ਬੈਕ ਸਾਈਡ 'ਤੇ ਕੋਈ ਲਾਈਟ ਦਾ ਪ੍ਰੋਸੀਜਰ ਨਹੀਂ ਹੁੰਦਾ। ਉਦੋਂ ਵੀ ਅਸੀਂ ਹਾੜ੍ਹ ਦੇ ਦਿਨਾਂ 'ਚ ਵੀ ਇਹ ਰਿਫਲੈਕਟਰ ਲਾਈਦੇ ਨੇ। ਅੱਜ ਧੁੰਦਾਂ ਸ਼ੁਰੂ ਹੋਈਆਂ, ਅੱਜ ਅਸੀਂ ਟਰੈਫਿਕ ਦੇ ਸਾਡੇ ਐਚ ਓ ਸਾਹਿਬ ਜਸਵਿੰਦਰ ਸਿੰਘ ਜੀ, ਬਚਿੱਤਰ ਸਿੰਘ ਜੀ, ਇਹਨਾਂ ਏ ਐਸ I, ਹੋਰ ਵੀ ਸਟਾਫ, ਇਹਨਾਂ ਦੇ ਅੱਜ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਮਹੂ ਗੇਟ ਇਹ ਰਿਫਲੈਕਟਰ ਲਾਉਣ ਦਾ ਕੰਮ ਕੀਤਾ। ਅੱਗੇ ਤੋਂ ਵੀ ਕਰਦੇ ਨਾ। ਕੁਛ ਲੋਕਾਂ ਨੂੰ ਵੀ ਧਿਆਨ ਚਾਹੀਦਾ, ਜਿਸ ਵੇਲੇ ਕੋਈ ਰਿਫਲੈਕਟਰ ਨਹੀਂ ਲੱਗਦਾ ਜਾਂ ਲੱਥਾ ਹੈ, ਉਹਨਾਂ ਨੂੰ ਆਪਣੇ ਵੀ ਧਿਆਨ ਰੱਖਣਾ ਵੀ ਰਿਫਲੈਕਟਰ ਨਹੀਂ ਸਾਡੇ ਪਿੱਛੇ, ਅਸੀਂ ਲਾ ਲਈਏ। ਉਹ ਕਈ ਵਾਰ ਸਾਡੇ ਸੰਸਥਾ ਵੱਲ ਹੀ ਧਿਆਨ ਰੱਖੇ ਵੀ ਸੰਸਥਾ ਜੋ ਲਾਏਗੀ ਵੇਖੀ ਜਿਹਦਾ ਨਾਂ ਸੀ। ਮੈਂ ਐਸੇ ਅਪੀਲ ਲੋਕਾਂ ਨੂੰ ਵੀ ਕਰਨਾ ਵੀ ਉਹ ਵੀ ਇਸ ਗੱਲ ਦਾ ਧਿਆਨ ਰੱਖਣ। ਚਲੋ ਸਾਡਾ ਤਾਂ ਹੈਗਾ ਏਮ ਵੀ ਅਸੀਂ ਤਾਂ ਲਾਣੇ ਹੀ ਲਾਣੇ, ਪਰ ਆਪ ਵੀ ਜਦੋਂ ਪਰਸੀ ਤੌਰ 'ਤੇ ਲੱਥਾ ਹੋਵੇ ਜਾਂ ਲਾਈਟ ਪਿੱਛੇ ਟੁੱਟੀ ਹੋਵੇ, ਉਹਦਾ ਧਿਆਨ ਰੱਖਣ ਤਾਂ ਕਿ ਕੋਈ ਐਕਸੀਡੈਂਟ ਹੋਵੇ। ਇਸੇ ਕਰਕੇ ਅਸੀਂ ਫਿਰ ਅਪੀਲ ਕਰਨੇ ਹਾਂ ਟਰੈਫਿਕ ਵਾਲਿਆਂ ਨੂੰ ਵੀ ਅਤੇ ਖਾਸ ਕਰਕੇ ਜਦੋਂ ਟਰਾਲੀਆਂ ਤੋਂ ਉੱਤੇ ਇੱਕ ਜਿਹੜਾ ਇਹਨਾਂ ਸਾਊਂਡ ਹੈਵੀ ਲਾਈ ਹੈ, ਡੀ ਜੇ ਵਗੈਰਾ, ਉਹ ਹੀ ਅਪੀਲ ਕਰਨੇ ਆ ਇਹਨਾਂ ਟਰੈਫਿਕ ਦੇ ਅਫਸਰਾਂ ਸਾਹਿਬਾਨ ਨੂੰ ਵੀ, ਸਾਡੇ ਐਸ ਐਸ ਸਾਹਿਬ ਵੀ, ਵੀ ਇਹਦਾ ਕੋਈ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਸਕੂਲੋਂ ਜੋ ਅੱਗੇ ਜਦੋਂ ਟਰਾਲੀਆਂ ਲੰਘਦੀਆਂ, ਸਕੂਲਾਂ ਬੱਚੇ ਛੁੱਟੀਆਂ ਹੋਈਆਂ ਹੁੰਦੀਆਂ, ਉਹ ਪਤਾ ਹੀ ਲੱਗਦਾ ਵੀ ਕੋਈ ਅੱਗੇ ਵਹੀਕਲ ਜੀ ਕੀ ਜਾ ਰਿਹਾ, ਕੀ ਨਹੀਂ ਜਾ ਰਿਹਾ, ਕੋਈ ਪਿੱਛੋਂ ਵੈਨ ਆਉਂਦੀ ਵੀ ਹੋਰਨ ਮਾਰਦੀ ਵੀ ਨਹੀਂ ਪਤਾ ਲੱਗਦਾ। ਇਸ ਗੱਲ ਦਾ ਧਿਆਨ ਰੱਖਿਆ ਹੋਵੇ। ਸਾਡੀ ਸੁਸਾਇਟੀ ਇੰਡੀਆ ਸੋਸ਼ਲ ਵੈਲਫੇਅਰ ਹਰ ਵਕਤ ਇਹਨਾਂ ਸਹਿਯੋਗ ਦੇਣ ਨੂੰ ਤਿਆਰ ਹੈ। ਜੈ ਹਿੰਦ।